ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ 622 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸਾਹਿਬ ਗੁਣੀ ਗਹੇਰਾ, ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਪਰਮਾਤਮਾ ਜਿਹੜਾ ਮੇਰਾ ਹੈ ਉਹ ਗੁਣਾਂ ਦਾ ਖਜ਼ਾਨਾ ਹੈ। ਘਰ ਲਸ਼ਕਰ ਸਭ ਤੇਰਾ ਹੈ ਪਰਮਾਤਮਾ, ਮੇਰੇ ਕੋਲ ਜਿੰਨੇ ਵੀ ਸੰਸਾਰਿਕ ਸੁੱਖ ਹਨ ਇਹ ਸਾਰੇ ਆਪ ਜੀ ਦੇ ਹੀ ਬਖਸ਼ਿਸ਼ ਕੀਤੇ ਹੋਏ ਹਨ। ਰਖਵਾਲੇ ਗੁਰੂ ਗੋਪਾਲਾ, ਉਹ ਗੁਰੂ ਜਿਹੜਾ ਧਰਤੀ ਦਾ ਪਾਲਣਹਾਰ ਹੈ, ਸੰਸਾਰ ਦਾ ਪਾਲਣਹਾਰ ਜਿਹੜਾ ਮਾਲਕ ਹੈ, ਉਹ ਸਾਰੇ ਜੀਆਂ ਦਾ ਰਖਵਾਲਾ ਹੈ। ਸਭ ਜੀਅ ਪਏ ਦਿਆਲਾ, ਸਾਰੇ ਜੀਆਂ ਦੇ ਉੱਤੇ ਉਹ ਪਰਮਾਤਮਾ ਦਿਆਲਤਾ, ਦਿਆਲੂ ਰਹਿੰਦਾ ਹੈ। ਜਪ ਆਨੰਦ ਰਹੋ ਗੁਰ ਚਰਣਾ, ਸਾਹਿਬ ਕਹਿੰਦੇ ਕਿ ਉਸ ਪਰਮਾਤਮਾ ਨੂੰ ਗੁਰੂ ਦੇ ਰਾਹੀਂ ਜਪਣ ਕੇ ਆਨੰਦ ਵਿੱਚ ਰਹਿ। ਪਉ ਕਤੈ ਨਹੀਂ ਪ੍ਰਭ ਸ਼ਰਣਾ, ਫਿਰ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਪਰਮਾਤਮਾ ਦੇ ਨਾਲ ਪਿਆਰ ਕਰ। ਰਹਾਉ। ਤੇਰਿਆਂ ਦਾਸਾਂ ਹਿਰਦੈ ਮੁਰਾਰੀ, ਹੇ ਪਰਮਾਤਮਾ ਮੈਂ ਤੇਰੇ ਦਾਸਾਂ ਤੋਂ ਬਲਿਹਾਰ ਜਾਂਦਾ ਹਾਂ ਜਿਹੜੇ ਆਪ ਜੀ ਦੇ ਗੁਣ ਗਾਉਂਦੇ ਹਨ। ਪ੍ਰਭ ਅਬਚਲ ਨਹੀਂ ਮੁਸਾਰੀ, ਉਹ ਪਰਮਾਤਮਾ ਜਿਹੜਾ ਹੈ ਨਾ ਨਾਸ਼ ਹੋਣ ਵਾਲਾ ਹੈ, ਉਸ ਨੂੰ ਆਪਣੇ ਹਿਰਦੇ ਅੰਦਰ ਵਸਾ ਕੇ ਰੱਖੋ। ਬਲ ਧਨ ਤਕੀਆ ਤੇਰਾ, ਹੈ ਪਰਮਾਤਮਾ ਮੇਰਾ ਬਲ, ਮੇਰੀ ਤਾਕਤ ਸਭ ਆਪ ਜੀ ਹੋ। ਤੂੰ ਭਾਰੂ ਠਾਕੁਰ ਮੇਰਾ, ਆਪ ਜੀ ਸਭ ਤੋਂ ਸਿਆਣੇ, ਸਮਝਦਾਰ ਅਤੇ ਅਮੀਰ ਪਰਮਾਤਮਾ ਹੋ ਮੇਰੇ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਗੁਰੂ ਦੇ ਰਾਹੀਂ ਪ੍ਰਾਪਤ ਹੋਏ। ਜਿਨ ਜਿਨ ਸਾਧ ਸੰਗ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ ਉਹਨਾਂ ਨੇ ਸਤ ਸੰਗਤ ਦੇ ਵਿੱਚੋਂ ਕੀਤਾ ਹੈ। ਜੋ ਪ੍ਰਭ ਆਪ ਤਰਾਇਆ, ਉਹ ਪਰਮਾਤਮਾ ਜਿਹੜਾ ਸਾਰਿਆਂ ਨੂੰ ਤਾਰ ਰਿਹਾ ਹੈ। ਕਰ ਕਿਰਪਾ ਨਾਮ ਰਸ ਦੀਆ, ਪਰਮਾਤਮਾ ਨੇ ਕਿਰਪਾ ਕੀਤੀ, ਮੈਨੂੰ ਨਾਮ ਦਾ ਰਸ ਮਿਲਿਆ। ਕੁਸਲ ਖੇਮ ਸਭ ਥੀਆ, ਮੇਰੇ ਜੀਵਨ ਦੇ ਵਿੱਚ ਹੁਣ ਸੁੱਖ ਹੀ ਸੁੱਖ ਹੈ ਤੇ ਸ਼ਾਂਤੀ ਹੈ। ਹੋਏ ਪ੍ਰਭੂ ਸਹਾਈ, ਇਸ ਸੁੱਖ ਤੇ ਸ਼ਾਂਤੀ ਨੂੰ ਪ੍ਰਾਪਤ ਕਰਨ ਵਾਸਤੇ ਪਰਮਾਤਮਾ ਨੇ ਮੇਰੇ ਜੀਵਨ ਦੇ ਵਿੱਚ ਮੇਰੀ ਸਹਾਇਤਾ ਕੀਤੀ ਹੈ। ਸਭ ਉਠ ਲਾਗੀ ਪਾਈ, ਸਾਰਾ ਸੰਸਾਰ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ ਹੈ। ਸਾਸ ਸਾਸ ਪ੍ਰਭ ਧਿਆਈਐ, ਐਸੇ ਪਰਮਾਤਮਾ ਨੂੰ ਸਵਾਸ ਸਵਾਸ ਧਿਆਉਣਾ ਕਰ। ਹਰ ਮੰਗਲ ਨਾਨਕ ਗਾਈਐ, ਉਸ ਪਰਮਾਤਮਾ ਦੇ ਮੰਗਲ ਭਾਵ ਗੁਣ ਦਾਸ ਨਾਨਕ ਗਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।